ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਆਏ ਹਾਂ ਇੱਕ ਇਟਲੀ ਦੇ ਪਿੰਡ ਰੋਂਜ਼ੋ ਕੈਨਿਸ ਵਿੱਚ। ਜਿੱਦਾਂ ਕਿ ਤੁਸੀਂ ਇਹਦਾ ਉੱਪਰ ਨਾਮ ਦੇਖ ਹੀ ਰਹੇ ਆ, ਬਹੁਤ ਸੋਹਣਾ ਪਿੰਡ ਆ, ਵਧੀਆ ਹਵਾ ਤੇ ਹਾਂਜੀ, ਹਵਾ ਪਾਣੀ ਦੇ ਨਾਲ ਨਾਲ ਇਸ ਪਿੰਡ ਦਾ ਵਾਤਾਵਰਨ ਬਹੁਤ ਹੀ ਖੁਸ਼ਨੁਮਾ ਤੇ ਪਹਾੜਾਂ ਦੇ ਨਾਲ ਇਹ ਘਿਰਿਆ ਹੋਇਆ ਇਹ ਪਿੰਡ, ਜਿਹਦੀ ਉਚਾਈ 900 ਮੀਟਰ ਤੱਕ ਹੈ। ਮੈਂ ਵੇਖਦਾ ਕਿ ਅਕਸਰ ਇੱਥੇ ਟੂਰਿਸਟ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ ਤੇ ਜੋ ਇਹਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਦੇ ਹਨ ਲੋਕ ਆ ਕੇ। ਤੇ ਚਲੋ ਚੱਲਦੇ ਹਾਂ, ਆਪਾਂ ਵੀ ਕੁਛ ਇਹਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਦੇ ਹਾਂ, ਦੇਖਦੇ ਹਾਂ ਕੀ ਹੈ ਇਸ ਪਿੰਡ ਦੇ ਵਿੱਚ, ਕੀ ਨਵੇਂ ਰੰਗ ਆ। ਆਓ ਚੱਲਦੇ ਹਾਂ ਅੱਗੇ।
ਤੇ ਇੱਕ ਖਾਸ ਚੀਜ਼ ਤੁਹਾਨੂੰ ਜਿਹੜੀ ਦਿਖਾਉਣੀ ਆ ਅੱਜ, ਉਹ ਹੈਗੀ ਆ ਚੱਕੀ। ਪੁਰਾਣੇ ਟਾਈਮਾਂ ਦੇ ਵਿੱਚ ਜਿਹੜੀ ਉਹ ਖਾਲ ਜਿਹੀ ਆ ਰਹੀ ਆ, ਤੁਹਾਨੂੰ ਸ਼ਾਇਦ ਦਿਖਦੀ ਹੋਊਗੀ ਖਾਲ ਜਿਹੀ, ਉਹ ਸਿੱਧੀ ਉਹਦੇ ਪੁੜਾਂ ਜਿਹਿਆਂ ਤੇ ਪੈਂਦੀ ਸੀ ਨਾ, ਪਾਣੀ ਚੱਲਦਾ ਸੀ ਜਿੱਦਾਂ ਆਪਣੇ ਖੂਹਾਂ ਦੇ ਵਿੱਚ ਚੱਲਦਾ ਹੁੰਦਾ। ਇੱਥੇ ਬਾਕੀ ਅੰਦਰ ਦੇ ਵਿੱਚ ਇਹਨਾਂ ਦਾ ਜੁਗਾੜ ਲਾਇਆ ਹੋਇਆ ਵਾ, ਉਹਦਾ ਧੁਰਾ ਜਿਹਾ ਅੰਦਰ ਨੂੰ ਜਾਂਦਾ ਇਸ ਕੋਠੇ ਦੇ ਵਿੱਚ। ਸ਼ਾਇਦ ਇੱਥੇ ਵੀ ਇਹ ਜਾਂ ਇਲੈਕਟ੍ਰਿਸਿਟੀ ਪ੍ਰੋਡਿਊਸ ਕਰਦਾ, ਉਹ ਤਾਂ ਮੈਨੂੰ ਲੱਗਦਾ ਨਹੀਂਗਾ, ਬਟ ਲੱਗਦਾ ਵੀ ਜਿੱਦਾਂ ਉਹੀ ਆਪਣੇ ਆਟਾ ਵਗੈਰਾ ਪੀਂਹਦੇ ਹੋਣੇ ਆ, ਖਾਣ ਪੀਣ ਦੀਆਂ ਚੀਜ਼ਾਂ ਕੁਛ ਜ਼ਰੂਰਤ ਵਿੱਚ ਲੈ ਕੇ ਆਉਂਦੇ ਹੋਣੇ ਆ। ਤੇ ਆ ਜਾਓ, ਤੁਹਾਨੂੰ ਥੋੜ੍ਹਾ ਜਿਹਾ ਅੱਗੇ ਹੋਰ ਦਰਸ਼ਨ ਕਰਾਉਂਦੇ ਆ, ਆ ਜਾਓ। ਤੇ ਛੋਟਾ ਜਿਹਾ ਇਹ ਬਣਾਇਆ ਹੋਇਆ ਇਹਨਾਂ ਨੇ ਜੁਗਾੜ ਜਿਹਾ, ਅੱਗੇ ਜਾ ਕੇ ਆਪਾਂ ਦੇਖਦੇ ਆਂ। ਇੱਧਰਲੀ ਸਾਈਡ ਤੇ ਵੀ ਆ, ਇੱਧਰੋਂ ਵੀ ਦਿਖਾਓ ਆ, ਬਹੁਤ ਸੋਹਣੇ ਝਰਨੇ ਆ ਥੱਲੇ।
ਆ ਜਾਓ, ਅੱਗੇ ਚੱਲਦੇ ਆਂ, ਥੋੜ੍ਹਾ ਜਿਹਾ ਦਿਖਾਉਂਦੇ ਆਂ ਤੁਹਾਨੂੰ ਹੋਰ ਵੀ। ਇਹ ਕਿਸੇ ਦਾ ਪ੍ਰਾਈਵੇਟ ਆ ਤੇ ਲੱਕੜਾਂ ਲੁੱਕੜਾਂ ਵੀ ਰੱਖੀਆਂ, ਸ਼ਾਇਦ ਕੋਈ ਰਹਿੰਦਾ ਹੀ ਹੋਵੇ, I think. ਇੱਧਰਲੀ ਸਾਈਡ ਤੋਂ ਜਿੱਧਰੋਂ ਪਾਣੀ ਆ ਰਿਹਾ, ਤੁਹਾਨੂੰ ਦਿਖਾਉਂਦੇ ਆਂ। ਵਾਹ, ਅੱਗੇ ਵੀ ਹੈਗਾ ਜੁਗਾੜ ਥੋੜ੍ਹਾ ਬਹੁਤਾ, ਸੋਹਣਾ ਜੁਗਾੜ ਬਣਾਇਆ ਹੋਇਆ।
ਕੁਦਰਤੀ ਜੁਗਾੜ ਹੀ ਆ, ਆਪ ਤਾਂ ਨਹੀਂ ਬਣਾਇਆ। ਚਲੋ ਬਹੁਤ ਵਧੀਆ ਜੋ ਵੀ ਹੈ, ਸੋਹਣੀ ਲੁੱਕ ਆ। ਜੰਗਲ ਪਹਾੜਾਂ ਦੇ ਵਿੱਚ ਬਹੁਤ ਸੋਹਣੀਆਂ ਕੁਦਰਤ ਨੇ ਚੀਜ਼ਾਂ ਬਣਾ ਰੱਖੀਆਂ।
ਆਜੋ ਤੁਹਾਨੂੰ ਖਰਗੋਸ਼ ਦਿਖਾ ਕੇ ਲਿਆਉਂਦਾ ਵਾਂ। ਇਟਲੀ ਦੇ ਖਰਗੋਸ਼ ਦੇਖ ਲਓ, ਕਿਸੇ ਨੇ ਰੱਖੇ ਹੋਏ ਖਰਗੋਸ਼। ਉਹ ਬਲੈਕ ਖਰਗੋਸ਼ ਵੀ ਹੈਗੇ ਆ। ਇਹ ਤਾਂ ਖਰਗੋਸ਼ ਈ ਬੜੇ ਸੋਹਣੇ ਆ। Wow, so beautiful. ਡੱਕੇ ਹੋਏ ਖਰਗੋਸ਼, ਖਰਗੋਸ਼ਾਂ ਦੇ ਬੱਚੇ ਵੀ ਆ, ਸੋਹਣੇ ਆ। ਕਾਫੀ ਖਰਗੋਸ਼ ਆ ایتھے ਰੱਖੇ ਹੋਏ ایہناں ਨੇ। ਜਾਂ ਤਾਂ ਵੇਚਦਾ ਹੋਊਗਾ ਕੋਈ। ਲੈ ਵੀ, ਸੋਹਣੇ ਖਰਗੋਸ਼ ਇੱਥੇ। ਉਹ ਡਰਦੇ ਆ ਬਾਈ ਇਹ ਤਾਂ। ਅੱਗੇ ਵੀ ਦੇਖ ਲੈਂਦੇ ਖੂਬਸੂਰਤ ਵਾਦੀਆਂ ਦੇ ਵਿੱਚ ਕੀ ਹਿਸਾਬ ਕਿਤਾਬ। ਖਰਗੋਸ਼ ਈ ਆ ਕਿ ਕੀ ਰੱਖਿਆ ਇੱਥੇ ਲੋਕਾਂ ਨੇ ਪਹਾੜਾਂ 'ਚ। ਥੱਲੇ ਤਾਂ ਜਾਲੀਆਂ ਈ ਆ ਲੱਗੀਆਂ, ਹੋ ਸਕਦਾ ਖਰਗੋਸ਼ ਈ ਰੱਖੇ ਹੋਣ। ਇੱਥੇ ਈ ਆ, ਇੰਨੇ ਕੁ ਆ, ਇੱਧਰੋਂ ਪਾਣੀ ਡਿੱਗਦਾ। ਲਓ ਜੀ, ਇਟਲੀ ਵਾਲੇ ਵੀ ਸਕੀਮੀ ਬਹੁਤ ਆ। ਏਦਾਂ ਲੱਕੜ ਦੇ ਵਿੱਚ ਏਦਾਂ ਖੁੱਡਾ ਜਿਹਾ ਕੱਢ ਕੇ ਤੇ ਇਹਦਾ ਈ ਬਣਾਇਆ ਹੋਇਆ ਗਮਲਾ। ਸਹੀ ਆ ਵੀ, ਸਕੀਮ ਸਹੀ ਆ। ਲਓ ਜੀ, ਜਿੱਦਾਂ ਕਿ ਵਿਰਾਸਤ ਸਾਂਭ ਕੇ ਰੱਖਦੇ ਆ, ਟੋਕਾ ਇਹਨਾਂ ਨੇ ਵੀ ਮਿੱਤਰਾਂ ਨੇ ਸਾਂਭ ਕੇ ਰੱਖਿਆ ਹੋਇਆ। ਘੈਂਟ ਆ ਵੀ ਟੋਕਾ ਤੁਹਾਡਾ। ਤੇ ਪੁਰਾਣਾ ਬਾਟਾ ਪਿਆ ਸੀ, ਉਹ 'ਚ ਕੁਛ ਲਾਇਆ ਲੂਇਆ ਹੋਇਆ ਮਾੜਾ ਮੋਟਾ। ਸਹੀ ਆ, ਘੈਂਟ ਆ। ਜੇ ਪਿੰਡਾਂ ਦੇ ਵਿੱਚ ਜਾਈਏ ਤਾਂ ਕੋਈ ਨਾ ਕੋਈ ਚੀਜ਼ ਤਾਂ ਦੇਖਣ ਨੂੰ ਮਿਲਦੀ ਆ। ਪੁਰਾਣੀਆਂ ਚੀਜ਼ਾਂ ਇਹਨਾਂ ਨੇ ਵੀ ਸਾਂਭ ਸਾਂਭ ਰੱਖੀਆਂ। ਲਓ ਜੀ, ਆਹ ਵੀ ਇੱਕ ਆਈਟਮ ਹੈਗੀ ਆ। ਇਹ ਤਾਂ ਐਂ ਲੱਗਦਾ ਇਹ ਤਾਂ ਬਰਫ਼ ਤੇ ਚਲਾਉਣ ਵਾਲੀ ਆਈਟਮ ਜਿਹੀ ਬਣਾਈ ਹੋਵੇ, ਹੁਣ ਖੜ੍ਹੀ ਕਰਤੀ। ਹਾਂਜੀ, ਕਿੱਦਾਂ? ਆ ਜਾਓ ਫਿਰ, ਤੁਹਾਨੂੰ ਇੱਧਰਲੀ ਗਲੀ ਦੇ ਦਰਸ਼ਨ ਕਰਾਉਂਦੇ, ਜੇ ਕੁਛ ਇਹਦੇ ਵਿੱਚ ਦੇਖਣ ਲਈ ਆਪਾਂ ਨੂੰ ਕੁਛ ਮਿਲਿਆ ਤੇ ਦੇਖਦੇ ਆਂ। ਆ ਜਾਓ ਫਿਰ। ਲੈ ਵੀ, ਲੱਕੜ ਬਹੁਤ ਯੂਜ਼ ਹੁੰਦੀ ਆ। ਲੱਕੜ ਦਾ ਪ੍ਰਬੰਧ ਪੂਰੇ ਆ ਇੱਥੇ ਸਾਰੇ ਪਿੰਡਾਂ ਦੇ ਵਿੱਚ। ਬਾਕੀ ਪਹਾੜੀ ਏਰੀਏ ਦੇ ਵਿੱਚ ਲੱਕੜ ਜ਼ਿਆਦਾ ਯੂਜ਼ ਹੁੰਦੀ ਆ। ਪੁਰਾਣੇ ਪੁਰਾਣੇ ਘਰ ਇੱਧਰ ਵੀ ਬਹੁਤ ਆ। ਆਹ ਇੱਕ ਪੁਰਾਣਾ ਘਰ, 12 ਨੰਬਰ ਘਰ, ਕਾਫੀ ਪੁਰਾਣਾ ਘਰ ਆ। ਬਾਲਕੋਨੀਆਂ ਵੀ। ਆ ਜਾਓ, ਅੱਗੇ ਚੱਲਦੇ ਆਂ, ਥੋੜ੍ਹਾ ਜਿਹਾ ਗੇੜੀ ਕੱਢਦੇ ਆਂ ਪਿੰਡ ਦੀ। ਇਹ ਤਾਂ ਪਿੰਡ ਦਾ ਕੁਛ ਇਲਾਕਾ ਬਾਹਰ ਬਾਹਰ ਦਾ ਇਲਾਕਾ ਸੀਗਾ ਪਿੰਡ ਦਾ, ਤੇ ਤੁਹਾਨੂੰ ਉੱਧਰੋਂ ਪਿੰਡ ਦੇ ਵਿੱਚੋਂ ਵੀ ਦਿਖਾਵਾਂਗੇ ਖਾਸ ਐਂਟੀਕ ਚੀਜ਼ਾਂ ਪਿੰਡ ਦੀਆਂ। ਤੇ ਲਓ ਵੀ ਮਿੱਤਰੋ, ਖੇਤੀ ਇਟਾਲੀਅਨ ਆ, ਪਤਾ ਨਹੀਂ ਗੰਢੇ ਗੁੰਢੇ ਲਾਏ ਆ ਇਹਨਾਂ ਨੇ, ਜਾਂ ਥੋੜ੍ਹਾ ਕੁਛ ਆਹ ਵੀ ਲਾਇਆ ਹੋਇਆ ਵਾ। ਖੇਤੀ ਖੂਤੀ ਕਰਦੇ ਆ, ਹੁਣ ਥੋੜ੍ਹੀ ਉੱਜੜੀ ਖੁੱਜੜੀ ਪਈ ਆ। ਉੱਧਰ ਹੈਗਾ ਥੋੜ੍ਹਾ ਬਹੁਤਾ ਸਮਾਨ। ਤੇ ਇਟਾਲੀਅਨ ਘਰ ਇੱਦਾਂ ਦੇ ਹੁੰਦੇ ਕੁਛ।
ਕੁਛ ਇੱਧਰਲੀ ਸਾਈਡ ਤੋਂ ਘਰਾਂ ਦੀ ਲੁੱਕ। ਹਾਂਜੀ, ਇਹ ਨਹੀਂ ਕਿ ایتھے گھر سارے اینٹیک ای آ، ਨਵੇਂ ਵੀ ਬਹੁਤ ਬਣੇ ਹੋਏ ਆ, ਸਾਰਾ ਕੁਛ ਸੋਹਣਾ ਵੀ ਬਣਿਆ ਹੋਇਆ ਵਾ। ਆਹ ਬਿਜਲੀ ਵਾਲਾ ਖੰਭਾ ਜਾ ਰਿਹਾ, ਟਰਾਂਸਫਾਰਮਰ ਜਿਹਾ, ਤਾਰ ਸਿੱਧੀ ਜਾ ਰਹੀ ਆ। ਉੱਧਰਲੀ ਸਾਈਡ ਤੇ ਇੱਕ ਡੇਅਰੀ ਫਾਰਮ ਆ। ਜੇ ਮੌਕਾ ਮਿਲਿਆ ਕਿਸੇ ਦਿਨ, ਤਹਾਨੂੰ ਜ਼ਰੂਰ ਡੇਅਰੀ ਫਾਰਮ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇੱਥੋਂ ਵਿਊ ਬਹੁਤ ਈ ਘੈਂਟ ਲੱਗਦਾ ਪਿਆ। ਅਸੀਂ ਥੋੜ੍ਹੀ ਉੱਚੀ ਜਗ੍ਹਾ ਤੇ ਆ, ਨਾਲ ਈ ਐਡਾ ਵੱਡਾ ਪਹਾੜ ਆ। ਤੇ ਇਹਦੀ ਵੀ ਉਚਾਈ, ਇਸ ਪਹਾੜ ਦੀ ਵੀ ਘੱਟ ਤੋਂ ਘੱਟ 12, 13, 1400 ਹੋ ਸਕਦੀ ਇਸ ਪਹਾੜ ਦੀ ਉਚਾਈ। ਜਿੱਥੇ ਅਸੀਂ ਖੜ੍ਹੇ ਆਂ ਇਸ ਟਾਈਮ, ਇਹਦੀ ਵੀ ਕੋਈ 900 ਦੇ ਕਰੀਬ ਆ ਸਮੁੰਦਰ ਤਲ ਤੋਂ। ਤੇ ਵਧੀਆ ਸਾਹ ਲੈਣ ਨੂੰ ਵਧੀਆ। ਆਹ ਇੱਕ ਦਰਖਤ ਦੇ ਉੱਤੇ ਛੋਟਾ ਜਿਹਾ ਘਰ ਬਣਾਇਆ, ਪਤਾ ਨਹੀਂ ਹੁਣ ਪੰਛੀਆਂ ਵਾਸਤੇ ਬਣਾਇਆ ਜਾਂ ਫਿਰ ਬੰਦੇ ਦੇ ਕਿਸੇ ਦੇ ਰਹਿਣ ਵਾਸਤੇ ਬਣਾਇਆ, ਪਤਾ ਨਹੀਂ ਕੀ ਕਾਰੀਗਰੀ ਕੀਤੀ ਏ। ਅੱਗੇ ਵੀ ਇੱਕ ਬਿਲਡਿੰਗ ਦਿਖਾਉਂਦੇ ਆਂ, ਘਰ ਆ ਪੁਰਾਣਾ। ਅੰਦਰੋਂ ਤਾਂ ਇਹਨਾਂ ਨੇ ਬਹੁਤ ਵਧੀਆ ਬਣਾ ਰੱਖੇ ਹੁੰਦੇ ਆ ਤੇ ਬਾਹਰੋਂ ਇਹਨਾਂ ਦੀ ਦੇਖ ਕੁਛ ਏਦਾਂ ਦੀ ਹੁੰਦੀ ਆ। ਤੇ ਆਜੋ ਦਿਖਾਉਂਦੇ ਤੁਹਾਨੂੰ, ਜਿੱਥੋਂ ਦੀ ਲੰਘੀਏ ਕੁੱਤੇ ਪਹਿਲਾਂ ਭੌਂਕਣ ਲੱਗ ਪੈਂਦੇ ਆ। ਤੇ ਆਜੋ ਦਿਖਾਉਂਦੇ ਆਂ। ਆਹ ਦੇਖੋ ਘਰ, ਏਦਾਂ ਲੱਗਦਾ ਜਿੱਦਾਂ ਹੁਣੇ ਢੱਠ ਜਾਣਾ ਹੁੰਦਾ, ਪਰ ਪਤਾ ਨਹੀਂ ਇਹਨੇ ਕਿੰਨੇ ਸਾਲ, ਕਿੰਨੇ ਸਾਲ ਹੋਰ ਚੱਲਣਾ ਇਹਨੇ ਹਲੇ ਘਰ ਨੇ। ਤੇ ਮੇਰੇ ਹਿਸਾਬ ਨਾਲ ਕਈ ਹਜ਼ਾਰਾਂ ਸਾਲ ਨਹੀਂ ਇਹਨੇ ਢੱਠਣਾ ਹਾਲੇ। ਇਹਨਾਂ ਨੇ ਏਦਾਂ ਈ ਸਾਂਭ ਕੇ ਰੱਖਣੀ ਇਸ ਬਿਲਡਿੰਗ। ਇਹ ਕਮੂਨਾ ਨਾ ਇਹਨੂੰ ਰੰਗ ਕਰਨ ਦਿੰਦਾ, ਨਾ ਕੁਛ ਕਰਨ ਦਿੰਦਾ, ਬਸ ਏਦਾਂ ਈ ਚੱਲੀ ਜਾਂਦਾ ਪਿਆ। ਤੇ ਇੱਧਰਲੀ ਸਾਈਡ ਤੋਂ ਦਿਖਾਈਏ ਤਾਂ ਦੇਖੋ ਕਿੱਡਾ ਸੋਹਣਾ ਲੱਗਦਾ। ਇੱਕ ਲਓ ਵੀ ਸਮਾਨ ਸੁੱਟਿਆ ਹੋਇਆ ਤੇ ਪੰਚਾਇਤ ਨੇ ਚੱਕ ਲਿਜਾਣਾ, ਕੂੜੇ ਵਾਲਿਆਂ ਨੇ ਇੱਥੋਂ। ਏਦਾਂ ਲੋਕੀ ਰੱਖ ਦਿੰਦੇ ਆ ਤੇ ਕੂੜੇ ਵਾਲੇ ਚੱਕ ਲਿਜਾਂਦੇ ਸਮਾਨ। ਬਾਕੀ ਆਹ ਟਾਇਰਾਂ ਦੇ ਵਿੱਚ ਬੂਟੇ ਲਾਏ ਹੋਏ ਆ, ਜੁਗਾੜ ਇਹ ਵੀ ਤਗੜਾ ਈ ਕਰਦੇ ਆ। ਲਓ ਜੀ, ਅਸੀਂ ਦੂਜੀ ਸਾਈਡ ਤੇ ਆ ਗਏ ਆਂ, ਜਿੱਧਰ ਨਵਾਂ ਯੁੱਗ ਸ਼ੁਰੂ ਹੋ ਜਾਂਦਾ। ਇੱਧਰਲੀ ਸਾਈਡ ਤੋਂ ਨਵੇਂ ਡਿਜ਼ਾਈਨ ਸ਼ੁਰੂ ਹੋ ਜਾਂਦੇ ਆ। ਬਸ ਪੱਥਰ ਦੀ ਚਿੜੀ ਨੀ ਬੇਬੇ ਤੇਰੀ ਆਟੇ ਦੀ ਚਿੜੀ, ਇਹਨਾਂ ਦੀ ਪੱਥਰ ਦੀ ਆ। ਕ੍ਰਿਸਮਸ ਲਾਗੇ ਈ ਆਉਣ ਦੇ ਕਾਰਨ ਲੋਕਾਂ ਨੇ ਆਪਣੇ ਘਰਾਂ ਨੂੰ ਸਜਾਇਆ ਹੋਇਆ। ਕਿਸੇ ਨੇ ਕੁਛ ਟੱਲੀਆਂ ਲਾਈਆਂ, ਕਿਸੇ ਨੇ ਕੁਛ ਲਾਇਆ। ਬਸ ਏਦਾਂ ਈ ਆਪਣੇ ਘਰਾਂ ਨੂੰ ਸਜਾਉਂਦੇ ਆ ਇਹ ਲੋਕ।
ایتھے اک بلی ملی آ، ایہہ بہت فرینڈلی بلی آ، کچھ نہیں کہہ رہی گی تے میرے نال نال جا رہی آ۔ آ جا، آ جا۔ کی حال چال آ؟ ایہدی پوچھ نوں ہتھ میں لا سکدا تیری؟ ویکھ لا، بالکل نہیں ڈردی ایہہ۔ ہاں جی، کی حال آ؟ ایہدیاں اکھاں دیکھو کڈیاں سوہنیاں۔ واہ، ایہہ دندی وڈھن نوں کردی آ کہ منگدی پئی آ کچھ؟ منگدی پئی آ کچھ۔ کہن نوں کی کہنا، ایتھوں دے جانور بہت فرینڈلی آ، بہت ہی زیادہ فرینڈلی بلی آ۔ شاید ایہہ آئی آ، کہندی ہونی میرے شاٹ لے نال۔ لو جی، سوہنے سوہنے گھر وی ایتھے ہیگے آ اس پنڈ وچ، وادیاں دے وچ گھینٹ گھینٹ۔ آ جاؤ، اگے چلدے تھوڑا جیہا۔ میرے حساب نال اگے جا کے تے کھلا میدان آ جانا، پہاڑ دوروں وڈے وڈے پہاڑ دکھائی دین گے یا تگڑے پہاڑ۔ تے تھوڑا جیہا ساہ وی چڑھ گیا تانہہ نوں آؤندے آؤندے، تے پنڈ رہ گیا پچھے۔ اگے چلدے آں، تھوڑا جیہا دیکھدے آں کی حساب کتاب آ۔ پنڈ دے باہر باہر آ گئے آں تے تگڑے پہاڑ دیکھن نوں مل رہے آ۔ سورج دی روشنی اج گھینٹ آ تے ٹھنڈ گھٹا رہی آ تھوڑی۔ پنڈ رونزو کینس آ، چھوٹا بینچ رکھیا ایتھے، اک ساہ لیا ایتھے آ کے اسیں تے بہت ہی آنند آ رہیا ایتھے ساہ لے کے، بہت ودھیا لگ رہیا۔ لو جی، اپنا جان ڈیئر 5055، جان ڈیئر ٹریکٹر ایتھے وی بہت آ۔ باقی کوئی کساناں دیاں گلاں باتاں، کسان ایتھوں دے آ، ایہناں دیاں وی چیزاں ایتھے ایداں ہی پئیاں، کھیتی باڑی والے بندیاں دیاں۔ چلدے آں اگلی سائیڈ، دوجی گلی دے وچ دیکھدے کی آ۔
ہاں جی، ہن اسیں اک گلی دے وچ آ گئے آں۔ جیویں کہ عام ہی پنڈاں وچ گھر ہوندے آ، ایداں دی دیکھ آ پنڈاں دی، تھوڑے جیہے پرانے، تھوڑے جیہے نویں، ایداں ہی چلدا۔ تردے تردے اسیں اک چینترو ول نوں جا رہے آں، جیہنوں آپاں پیاسا وی کہندے اٹلی دے وچ۔ ایہہ اک دوستو چرچ آ جیہڑی نویں بنی آ، ایہدے نال ہی اک پرانی چرچ آ۔ ہر پنڈ وچ چرچ تاں ہوندی آ، جیویں اپنے گرو گھر ہوندے آ ہریک پنڈ وچ۔
ਹਾਂਜੀ, ਥੋੜ੍ਹਾ ਅੱਗੇ ਵਧਦੇ ਹਾਂ ਤੇ ਨਾਲ ਹੀ ਇਹ ਸਕੂਲ ਆ ਛੋਟੇ ਬੱਚਿਆਂ ਵਾਸਤੇ ਤੇ ਲਾਗੇ ਨਾਲ ਗਰਾਊਂਡ ਆ, ਪਾਰਕ ਆ। ਤੇ ਅੱਗੇ ਜਾਂਦੇ ਹੋਏ ਇੱਕ ਮੈਨੂੰ ਆਹ ਦਿਖਿਆ, ਲਓ ਜੀ, ਸੈਂਟਾ ਕਲੌਸ। ਫਿਰ ਕ੍ਰਿਸਮਸ ਦੇ ਕਾਰਨ ਫਿਰ ਇੱਕ ਜਗ੍ਹਾ ਤੇ ਇਹ ਬਣਾ ਰੱਖਿਆ। ਤੇ ਇਹ ਪਿੰਡ ਦੀ ਛੋਟੀ ਜਿਹੀ ਗਰਾਊਂਡ ਆ। ਤੇ ਇੱਥੇ ਵੀਡੀਓ ਨੂੰ ਖਤਮ ਕਰਦੇ ਹਾਂ। ਪਲੀਜ਼ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ।